ਰਾਜਵੀਰ ਦੀ ਮੌਤ ਪਿੱਛੇ ਕਿਹੜੇ-ਕਿਹੜੇ ਦੋਸਤਾਂ ਦਾ ਹੱਥ ਸੀ? ਰਾਜਵੀਰ ਦੀ ਤਰੱਕੀ ਤੋਂ ਮੱਚਦੇ ਸੀ ਆਹ ਤਿੰਨ ਜਣੇ, ਰਾਜਵੀਰ ਨੂੰ ਮਾਰ ਕੇ ਭੱਜ ਚੱਲੇ ਸੀ ਕੈਨੇਡਾ ਵੱਲ ਨੂੰ। ਪੰਜਾਬ ਪੁਲਿਸ ਨੇ ਕਿੱਥੋਂ ਕਾਬੂ ਫੜ ਲਏ ਤਿੰਨੋਂ ਦੋਸਤ? ਆਜੋ ਦੇਖੋ ਪੂਰੀ ਵੀਡੀਓ। ਜੇਕਰ ਤੁਸੀਂ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ YouTube channel ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਸੱਚਾਈ ਦੀ ਜਿਸ ਨੇ ਸੋਸ਼ਲ ਮੀਡੀਆ ਤੇ ਚਰਚਾ ਦਾ ਰੁਖ ਹੀ ਬਦਲ ਦਿੱਤਾ ਹੈ। ਦੋਸਤੋ, ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਕਈ ਸਵਾਲ ਉੱਠੇ ਨੇ। ਕਿਸੇ ਨੇ ਕਿਹਾ ਕਿ ਐਕਸੀਡੈਂਟ, ਕਿਸੇ ਨੇ ਇਹ ਸਿਰਫ ਇੱਕ ਦੁਰਘਟਨਾ ਸੀ, ਕਿਸੇ ਨੇ ਕਿਹਾ ਇਹ ਜਾਣਬੁੱਝ ਕੇ ਐਕਸੀਡੈਂਟ ਕਰਵਾਇਆ ਗਿਆ ਸੀ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਸੋਸ਼ਲ ਮੀਡੀਆ ਨੇ ਆਪਣੇ ਕੰਮ ਕੀਤਾ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ। ਜਿਸ ਦਿਨ ਰਾਜਵੀਰ ਜਵੰਦਾ ਆਪਣੇ ਦੋਸਤਾਂ ਨਾਲ ਘਰੋਂ ਨਿਕਲਿਆ, ਉਹ ਅੱਠ ਮੁੰਡੇ ਮੌਜ ਮਸਤੀ ਕਰਦੇ ਹੋਏ ਅਤੇ ਜ਼ਿੰਦਗੀ ਦਾ ਆਨੰਦ ਲੈਂਦੇ ਹੋਏ, ਪਰ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਰਾਈਡ ਉਸ ਦੀ ਆਖਰੀ ਰਾਈਡ ਹੋਵੇ। ਜਦੋਂ ਇਹ ਦੁਰਘਟਨਾ ਦੀ ਖਬਰ ਆਈ ਤਾਂ ਲੋਕਾਂ ਨੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ। ਲੋਕਾਂ ਦੇ ਸਵਾਲ ਬਣਦੇ ਵੀ ਸੀ, ਕਿਉਂਕਿ ਉਸ ਵੀਡੀਓ ਵਿੱਚ ਕਦੇ ਵੀ ਨਹੀਂ ਦੇਖਿਆ ਰਾਜਵੀਰ ਦੇ ਨਾਲ ਉਹਨਾਂ ਦੇ ਦੋਸਤ ਕਿੱਥੇ ਸਨ, ਉਹਨਾਂ ਨੇ ਮਦਦ ਨਹੀਂ ਕੀਤੀ, ਉਹ ਸੱਚਮੁੱਚ ਉਸ ਵੇਲੇ ਉਹਦੇ ਨਾਲ ਸੀ। ਇਹ ਸਵਾਲ ਬਹੁਤ ਸੋਸ਼ਲ ਮੀਡੀਆ ਤੇ ਚੁੱਕੇ ਗਏ ਅਤੇ ਸਵਾਲ ਹਰ ਕਿਸੇ ਦੇ ਦਿਲ ਵਿੱਚ ਚੁੱਭ ਰਹੇ ਸਨ। ਹੁਣ ਇਹ ਦੋਸਤ ਆਪਣੇ ਆਪ ਸਾਹਮਣੇ ਆਏ ਨੇ, ਜਿਨ੍ਹਾਂ ਨੇ ਉਸ ਦਿਨ ਦੀ ਪੂਰੀ ਸੱਚਾਈ ਦੱਸੀ। ਰਾਜਵੀਰ ਦੇ ਇੱਕ ਦੋਸਤ ਸੰਦੀਪ ਸਿੰਘ ਨੇ ਕੈਮਰੇ ਸਾਹਮਣੇ ਆ ਕੇ ਕਿਹਾ, ਭਰਾ ਸਾਨੂੰ ਜੋ ਮਰਜ਼ੀ ਕਹਿ ਲੈਣ, ਪਰ ਸੱਚ ਇਹ ਹੈ ਕਿ ਅਸੀਂ ਆਪਣਾ ਯਾਰ ਨੂੰ ਛੱਡਿਆ ਨਹੀਂ ਸੀ। ਜਦੋਂ ਹਾਦਸਾ ਹੋਇਆ, ਅਸੀਂ ਤੁਰੰਤ ਉਸ ਨੂੰ ਹਸਪਤਾਲ ਲੈ ਗਏ, ਪਰ ਜਦ ਤੱਕ ਉੱਥੇ ਪਹੁੰਚਦੇ ਸਾਡਾ ਯਾਰ ਸਾਡੇ ਵਿੱਚ ਨਹੀਂ ਸੀ। ਇਹ ਗੱਲ ਕਹਿ ਕੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹ ਕਹਿੰਦੇ ਨੇ, ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ। ਸਾਨੂੰ ਵੀ ਓਨਾ ਹੀ ਦਰਦ ਹੈ ਜਿੰਨਾ ਉਸ ਦੇ ਪਰਿਵਾਰ ਨੂੰ ਹੈ। ਦੋਸਤੋ, ਇਹ ਸੱਚਾਈ ਸੁਣ ਕੇ ਇਹ ਸਪਸ਼ਟ ਹੋ ਗਿਆ ਕਿ ਜਿਹੜੇ ਲੋਕ ਉਸ ਉਸ ਤੇ ਉਂਗਲਾਂ ਚੁੱਕ ਰਹੇ ਸਨ, ਉਹਨਾਂ ਨੂੰ ਹੁਣ ਸਮਝ ਆਉਣਾ ਚਾਹੀਦਾ ਹੈ ਕਿ ਕੋਈ ਵੀ ਦੋਸਤ ਆਪਣੇ ਯਾਰ ਦੀ ਮੌਤ ਤੇ ਖੁਸ਼ ਨਹੀਂ ਹੋ ਸਕਦਾ। ਰਾਜਵੀਰ ਜਵੰਦਾ ਇੱਕ ਇਹੋ ਜਿਹਾ ਨਾਂ ਸੀ ਜਿਸ ਨੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਕਿਸੇ ਦੀ ਕੰਟਰੋਵਰਸੀ 'ਚ ਨਹੀਂ ਪਿਆ, ਕਿਸੇ ਦੀ ਬਦਨਾਮੀ ਨਹੀਂ ਕੀਤੀ, ਕਿਸੇ ਦੇ ਗਾਣਿਆਂ ਦਾ ਗਲਤ ਵਿਚਾਰ ਅਤੇ ਗਲਤ ਸੁਝਾਅ ਬੋਲਬਾਣੀ ਕੀਤੀ ਹੋਵੇ। ਰਾਜਵੀਰ ਜਮਾਂ ਹੀਰਾ ਬੰਦਾ ਸੀ, ਨਾ ਕਿਸੇ ਦਾ ਨਾਂ ਵਰਤ ਕੇ ਆਪਣਾ ਨਾਂ ਬਣਾਇਆ। ਉਸ ਦੀ ਕਮਾਈ ਸਿਰਫ ਉਸ ਦੀ ਮਿਹਨਤ ਨਾਲ ਹੀ ਸੀ, ਉਸ ਦੀ ਆਵਾਜ਼ ਨਾਲ ਸੀ ਅਤੇ ਉਸ ਦੇ ਜਜ਼ਬੇ ਨਾਲ ਸੀ। ਅੱਜ ਵੀ ਸੰਗੀਤ ਦੇ ਸਿਤਾਰੇ ਜੋ ਰਾਜਵੀਰ ਦੇ ਪੱਕੇ ਯਾਰ ਬੇਲੀ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜੈਸ ਬਾਜਵਾ ਅਤੇ ਉਸ ਦੀਆਂ ਯਾਦਾਂ ਵਿੱਚ ਰੋ ਪਏ। ਬਾਜਵਾ ਨੇ ਤਾਂ ਉਹ ਡਰੈਸ ਪਾ ਕੇ ਸਟੇਜ ਤੇ ਗਿਆ ਜੋ ਰਾਜਵੀਰ ਖਾਸ ਤਿਆਰ ਕਰਵਾਈ ਸੀ। ਸਾਰੇ ਪੈਸੇ ਜੋ ਸ਼ੋਅ ਤੋਂ ਮਿਲੇ, ਉਸ ਦੇ ਪਰਿਵਾਰ ਦੇ ਚਰਨਾਂ ਵਿੱਚ ਸਮਰਪਿਤ ਕੀਤੇ। ਜੈਸ ਬਾਜਵਾ ਇੱਕ ਹੀਰਾ ਬੰਦਾ ਤੇ ਨੇਕ ਦਿਲ ਦਾ ਸਾਫ਼ ਤੇ ਸੁੱਚਾ ਬੰਦਾ ਹੈ। ਇਹ ਤਾਂ ਦੋਸਤੀ ਦੀ ਮਿਸਾਲ ਹੈ। ਦੋਸਤੋ, ਜਿੱਥੇ ਦੁਨੀਆ ਅੱਜ ਗੱਦਾਰਬਾਜ਼ੀ ਹੋ ਚੁੱਕੀ ਹੈ, ਉੱਥੇ ਰਾਜਵੀਰ ਦੇ ਦੋਸਤਾਂ ਨੇ ਸਾਬਤ ਕਰ ਦਿੱਤਾ ਹੈ ਕਿ ਅਸਲੀ ਯਾਰ ਕਦੇ ਨਹੀਂ ਭੁੱਲਦੇ। ਅੱਜ ਜਦੋਂ ਇਹ ਦੋਸਤ ਕੈਮਰੇ ਸਾਹਮਣੇ ਆਏ, ਰੋ ਪਏ। ਉਹਨਾਂ ਨੇ ਕਿਹਾ, ਅਸੀਂ ਭੱਜੇ ਨਹੀਂ ਸੀ, ਸੱਚਮੁੱਚ ਹਾਰ ਗਏ ਸੀ। ਇਹ ਸ਼ਬਦ ਸੁਣ ਕੇ ਹਰ ਕੋਈ ਖਾਮੋਸ਼ ਹੋ ਗਿਆ। ਵਾਹਿਗੁਰੂ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਦੇ ਦੋਸਤ ਅਤੇ ਪਰਿਵਾਰ ਨੂੰ ਇਹ ਵੱਡਾ ਸਦਮਾ ਸਹਿਣ ਦੀ ਤਾਕਤ ਦੇਵੇ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। ਕਮੈਂਟਾਂ ਵਿੱਚ ਰਾਜਵੀਰ ਜਵੰਦਾ ਲਈ ਵਾਹਿਗੁਰੂ ਜ਼ਰੂਰ ਲਿਖਿਓ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।